ਅੱਜ ਮੈਂ ਨਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਹਾਂ। ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਯਾਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ, ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿੱਲ ਆ ਰਿਹਾ, ਮੈਂ ਤੁਹਾਨੂੰ ਕੱਲੇ ਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿੱਲ ਹੈ। ਲੋਕਾਂ ਦੇ ਬਿੱਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਹੈ, ਘਰ ਚੱਲਣੇ ਮੁਸ਼ਕਲ ਹੋ ਗਏ ਹੈ, ਕਿਉਂਕਿ ਜਦ ਤਿੰਨ ਸੌ ਤੋਂ ਵੱਧ ਦਾ ਬਿੱਲ ਤਾਂ ਐਡਾ ਬੜਾ ਬਿੱਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ। ਤੇ ਹੁਣ ਇਹ ਬੰਦੇ ਆਵਾਜ਼ਾਰ ਹੋਏ ਵੇ, ਇਹਨਾਂ ਦਾ ਬਿੱਲ ਭਰ ਨਹੀਂ ਹੋ ਰਿਹਾ। ਤੁਹਾਡਾ ਕਿੰਨਾ ਬਿੱਲ ਹੈ?
ਸਾਡਾ ਪੈਂਹਠ ਹਜ਼ਾਰ ਬਣਾਇਆ ਸੀ ਉਹਨਾਂ ਨੇ ਤੇ ਆਪਣਾ ਸੱਤ ਹਜ਼ਾਰ ਤੱਕ।
ਸੱਤ ਹਜ਼ਾਰ ਭਰਤਾ?
ਹਾਂਜੀ।
ਪੈਂਹਠ ਹਜ਼ਾਰ ਰਹਿੰਦਾ।
ਪੈਂਹਠ ਹਜ਼ਾਰ ਸਾਰਾ ਕੁੱਲ ਟੋਟਲ ਸੀ ਜੋ ਦੱਸਿਆ ਉਹਨਾਂ ਨੇ।
ਕਨੈਕਸ਼ਨ ਕੱਟ ਹੋ ਗਿਆ ਕਿ ਹੈਗਾ?
ਨਹੀਂ, ਕਨੈਕਸ਼ਨ ਚੱਲਦਾ।
ਉਹ
ਕੱਟਣ ਆਏ ਹੋਏ ਜੀ, ਸੱਤ ਹਜ਼ਾਰ ਦੇ ਕੇ ਐਨ ਆਰ
ਮਿਹਨਤ ਕੀਤੀ ਆ,
ਤੁਹਾਡਾ ਭੈਣ ਜੀ
ਆਈ ਆਇਆ ਜੀ।
ਮਿਹਨਤ ਕੀਤੀ ਆ, ਕਹਿੰਦੇ ਥੋੜੇ ਥੋੜੇ ਕਰਕੇ।
ਹੈ ਬਾਈ ਹਜ਼ਾਰ ਇਸ ਭੈਣ ਜੀ ਦਾ ਬਿੱਲ ਹੈ, ਇਹਨਾਂ ਦੇ ਪਰਿਵਾਰ ਦਾ। ਰਵਿੰਦਰ ਕੌਰ ਇਹਦਾ ਨਾਮ ਹੈ। ਤੁਹਾਡਾ ਭੈਣ ਜੀ?
ਸਾਡਾ ਹੈਗਾ ਆ ਤੀਹ ਹਜ਼ਾਰ ਰੁਪਇਆ ਤੇ ਸਾਡਾ ਤਾਂ ਮੀਟਰ ਵੀ ਲਾ ਕੇ ਲਗਾਇਆ, ਡਾਇਰੈਕਟ ਤਾਰਾਂ ਲੱਗੀਆਂ ਹੋਈਆਂ।
ਤੀਹ ਹਜ਼ਾਰ ਇਹਨਾਂ ਦਾ ਬਿੱਲ ਹੈ, ਇਹਨਾਂ ਦਾ ਮੀਟਰ ਲਾਹ ਲੈ ਗਏ ਹੈ ਤੇ ਬਿਨਾਂ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਹੈ।
ਮੀਟਰ ਲਾਇਆ ਹੋਇਆ।
ਤੁਹਾਡਾ ਭੈਣ ਜੀ? ਨੌ ਹਜ਼ਾਰ ਬਿੱਲ ਇਹਨਾਂ ਦਾ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ ਭਾਜੀ, ਮੈਂ ਅੱਗੇ ਵੀ ਤਾਰ ਕੇ ਆਈ ਹਾਂ।
ਪਹਿਲਾਂ ਕਿੰਨਾ ਤਾਰਿਆ ਸੀ?
ਮੈਂ ਚਾਰ ਹਜ਼ਾਰ ਤਾਰ ਕੇ ਆਈ ਹਾਂ ਤੇ ਉਹ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ। ਇੱਕ ਮੇਰੇ ਘਰੇ ਨਾ ਤਾਂ ਇਨਵਰਟਰ ਨਾ ਏਸੀ, ਕੱਲਾ ਪੱਖਾ ਚੱਲੀ ਜਾਂਦਾ ਤੇ ਬਲਬ ਚੱਲਦਾ ਆ।
ਇੱਕ ਪੱਖਾ ਚੱਲਦਾ, ਬਿੱਲ ਕਿੰਨਾ ਹੈ?
ਨੌ ਹਜ਼ਾਰ।
ਨੌ ਹਜ਼ਾਰ ਬਿੱਲ ਹੈ ਤੇ ਪਹਿਲਾਂ ਵੀ ਤਾਰ ਕੇ ਆਏ, ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ਾਰ ਹੋਏ ਵੇ। ਤੁਹਾਡਾ ਭੈਣ ਜੀ?
ਸਾਡਾ ਬਾਰਾਂ ਹਜ਼ਾਰ।
ਬਾਰਾਂ ਹਜ਼ਾਰ ਇਹਨਾਂ ਦਾ ਬਿੱਲ ਖੜਾ ਹੈ, ਤਾਰਨੇ ਤੋਂ ਆਵਾਜ਼ਾਰ ਹੈ। ਤੁਹਾਡਾ ਬਾਈ ਜੀ? ਹਾਂਜੀ, ਇਹ ਬੰਦਾ ਹੈਂਡੀਕੈਪਡ ਹੈ, ਇਸੇ ਪਿੰਡ ਦਾ, ਚੌਵੀ ਹਜ਼ਾਰ ਇਹਦਾ ਬਿੱਲ ਹੈ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ। ਤੁਸੀਂ ਦੱਸੋ ਭੈਣ ਜੀ।
ਦਸ ਹਜ਼ਾਰ ਤਾਰਿਆ ਸੀ ਤੇ ਉਹ ਤਾਰਾਂ ਕੱਟਣ ਆ ਗਏ ਮੀਟਰ ਲਾਉਣ। ਬੜੀ ਮਿਹਨਤ ਕਰਕੇ ਤੇ ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ ਹਜੇ।
ਦਸ ਹਜ਼ਾਰ ਇਹਦਾ ਬਿੱਲ ਇਹ ਤਾਰ ਆਈ ਹੈ, ਗਿਆਰਾਂ ਹਜ਼ਾਰ ਹੋਰ ਮੰਗਦੇ ਆ ਤੇ ਇਹਦਾ ਕਨੈਕਸ਼ਨ ਕੱਟਣ ਆ ਗਏ ਹੈ। ਤੁਸੀਂ ਦੱਸੋ ਬੀਬੀ ਜੀ।
ਬਾਈ ਆ ਵਿੱਚ ਚੌਦਾਂ ਤਾਰਿਆ ਵਾ ਤੇ
ਬਾਈ ਹਜ਼ਾਰ ਬਿੱਲ ਇਹਦਾ ਆਇਆ, ਚੌਦਾਂ ਹਜ਼ਾਰ ਇਹ ਗਰੀਬ ਆਦਮੀ ਤਾਰ ਆਏ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ, ਕਨੈਕਸ਼ਨ ਕੱਟਣ ਨੂੰ ਕਹਿ ਰਹੇ। ਤੁਹਾਡਾ ਭੈਣ ਜੀ? ਸਤਾਰਾਂ ਹਜ਼ਾਰ ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ। ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀਆਂ ਇਹ, ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਤੇ ਸੀ, ਕਿਸੇ ਦਾ ਬਕਾਇਆ ਨਹੀਂ ਰਿਹਾ, ਸਭ ਦੇ ਮੀਟਰ ਦੁਬਾਰੇ ਲੱਗ ਗਏ ਸੀ ਬਿਨਾਂ ਪੈਸਿਆਂ ਤੋਂ। ਫੇਰ ਆ ਤੁਹਾਡੇ ਦੋ ਸਾਲਾਂ ਦੇ ਵਿੱਚ ਕਿਸੇ ਦਾ ਪੈਂਹਠ ਹਜ਼ਾਰ ਖੜਾ ਹੈ, ਕਿਸੇ ਦਾ ਬਾਈ, ਤੇਰਾ ਪੈਂਹਠ ਹਜ਼ਾਰ ਹੈ, ਕਿਸੇ ਦਾ ਬਾਈ ਹਜ਼ਾਰ ਹੈ, ਕਿਸੇ ਦਾ ਦਸ ਹਜ਼ਾਰ ਹੈ, ਕੋਈ ਪੈਂਤੀ ਹਜ਼ਾਰ ਹੈ। ਇਹ ਕਿੱਥੇ ਤੇ ਆ ਗਏ? ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ।
ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ, ਇਸ ਲਈ ਸ- ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ, ਜਿਸ ਤਰ੍ਹਾਂ ਅਸੀਂ ਬਕਾਇਆ ਮਾਫ ਕੀਤਾ ਸੀ, ਬਕਾਇਆ ਮਾਫ ਕਰੇ। ਜ਼ੀਰੋ ਬਿੱਲ ਦੀ ਗੱਲ ਕਰਦੇ ਆ, ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ। ਸੋ ਇਹ ਸਾਡੀਆਂ ਭੈਣਾਂ, ਗਰੀਬ ਪਰਿਵਾਰ ਖੜੇ ਐ ਹਰ ਪਿੰਡ ਦੇ ਵਿੱਚ, ਪੂਰੇ ਜਲੰਧਰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਹੈ। ਪੈਂਤੀ ਪੈਂਤੀ, ਚਾਲੀ ਚਾਲੀ, ਪੰਜਾਹ ਪੰਜਾਹ ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ? ਦੇਖੋ ਇਹ ਮੇਰੀ ਭੈਣ ਦਾ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਹੈ, ਕਿੰਨੇ ਇਹ ਗਰੀਬੀ ਦੇ ਵਿੱਚ ਰਹਿ ਰਹੇ ਹੈ ਤੇ ਕੋਈ ਬਿਜਲੀ ਦੀ ਸੁਣਵਾਈ ਨਹੀਂ।
ਭਰਾਵਾ, ਮੇਰੀ ਜਵਾਨ ਕੁੜੀ ਮੁੱਕ ਗਈ, ਤਿੰਨ ਬੱਚੇ ਮੈਂ ਉਹਦੇ ਸਾਂਭਦੀ ਦਿਹਾੜੀਆਂ ਕਰ ਕਰ।
ਔਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ?
ਇਹ ਦਸ ਹਜ਼ਾਰ ਤਾਰਿਆ ਤੇ ਗਿਆਰਾਂ ਹਜ਼ਾਰ ਰਹਿੰਦਾ।
ਦਸ ਹਜ਼ਾਰ ਤਾਰਿਆ ਹੀ, ਗਿਆਰਾਂ ਹਜ਼ਾਰ ਹੋ ਰਿਹਾ, ਕਿੱਥੇ ਦੇ ਗਰੀਬ ਨੇ ਭਰਨਾ?
ਗਿਆਰਾਂ ਹਜ਼ਾਰ ਬਿੱਲ ਕਹਿੰਦੇ ਦੇ ਦਿਓ, ਨਹੀਂ ਤੇ ਅਸੀਂ ਮੀਟਰ ਲਾਹ ਕੇ ਲੈ ਜਾਣਾ।
ਬਿਜਲੀ ਦੇ ਰੇਟ ਮੈਂ ਤਿੰਨ ਰੁਪਏ ਘਟਾਏ ਸੀ ਸਾਰਿਆਂ ਵਾਸਤੇ, ਉਹ ਇੰਨੇ ਜ਼ਿਆਦਾ ਕਰਤੇ ਹੈ ਕਿ ਜਦ ਤਿੰਨ ਸੌ ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ।
ਹੁਣ ਦਸ ਹਜ਼ਾਰ ਕਿੱਥੋਂ ਦੇਈਏ ਅਸੀਂ ਦਿਹਾੜੀਆਂ ਕਰ ਕਰਕੇ?
ਇਹਨਾਂ ਦੇ
ਚਾਹੇ ਰੋਟੀ ਦਾ ਸਾਰ ਤੇ ਚਾਹੇ ਦਿਹਾੜੀਆਂ ਕਰੀਏ, ਕਿੱਧਰ ਕਿੱਧਰ ਹੋਈਏ ਭਰਾਵਾ?
ਫੜਾ ਦੇ ਬਿੱਲ। ਸਿਲਵਰ ਦੀ ਪਤੀਲੀ ਸਗਲੀ ਜਿਹੀ।
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ, ਦਸ ਇੱਕੀ ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ, ਸਾਡੀ ਮਿਹਨਤ ਵਾ,
ਇਹ
ਇਹਨਾਂ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ, ਜੋ ਵੀ ਬਿੱਲ ਸੀ, ਇੰਨੀਆਂ ਸਹੂਲਤਾਂ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ।
ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ ਹੋਵੇ।
ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ ਦੋ ਸਾਲ ਹੋ ਗਏ, ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢੇ ਆ। ਕਹਿੰਦੇ ਛੇ ਸੌ ਯੂਨਿਟ ਮਾਫ ਸੀ, ਇੱਕ ਵੀ ਯੂਨਿਟ ਮਾਫ ਨਹੀਂ ਹੋਈ। ਉਦੋਂ ਪਿਛਲੇ ਬਿੱਲ
ਸਗਲੀ ਜਿਹੀ।
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ, ਦਸ ਇੱਕੀ ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ, ਸਾਡੀ ਮਿਹਨਤ ਵਾ,
ਇਹ
ਇਹਨਾਂ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ, ਜੋ ਵੀ ਬਿੱਲ ਸੀ, ਇੰਨੀਆਂ ਸਹੂਲਤਾਂ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ।
ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ ਹੋਵੇ।
ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ ਦੋ ਸਾਲ ਹੋ ਗਏ, ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢੇ ਆ। ਕਹਿੰਦੇ ਛੇ ਸੌ ਯੂਨਿਟ ਮਾਫ ਸੀ, ਇੱਕ ਵੀ ਯੂਨਿਟ ਮਾਫ ਨਹੀਂ ਹੋਈ। ਉਦੋਂ ਪਿਛਲੇ ਬਿੱਲ ਇਹਨਾਂ ਨੇ ਮਾਫ ਕੀਤੇ ਸੀ, ਉਹਨਾਂ ਨੂੰ ਉਹ ਵੀ ਮਾ ਚੁੱਕੇ, ਸਾਰੇ ਪਾ ਚੁੱਕੇ ਆ, ਜਿੱਥੋਂ ਤਾਈਂ ਐਂਡ ਤੋਂ ਜ਼ੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ। ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀਗੇ।
ਹੁਣ ਸਾਡਾ ਮੀਟਰ ਲਾਇਆ ਹੋਇਆ ਵਾ, ਜੇ ਉਹ ਮਤਲਬ ਐਮਰਜੈਂਸੀ
ਹਾਂਜੀ।
ਤੁਹਾਡਾ ਮੀਟਰ ਹੈ ਨਹੀਂ ਘਰ 'ਚ?
ਕੋਈ ਹੈ ਹੀ ਨਹੀਂ ਆ, ਲਾਏ ਹੋਏ ਆ, ਤਾਰਾਂ ਲਾਈਆਂ ਹੋਈਆਂ, ਤੇ ਜੇ ਉਹ
ਮੀਟਰ ਹੈ ਨਹੀਂ, ਬਜ਼ੁਰਗ ਆਦਮੀ ਆ।
ਗਰੰਟੀ ਤੇ ਕਹਿੰਦੇ ਅਸੀਂ ਤਾਰ ਲਾ ਦਿੰਦੇ ਹਾਂ, ਜਿੱਦਣ ਆ ਗਏ ਸਾਡਾ ਨਾਂ ਨਾ ਲਿਓ।
ਤਾਰ ਲਾ ਗਏ ਆ ਤੇ ਜੇ ਉਹ ਫੇਰ ਸਾਨੂੰ ਪੈਸੇ ਨਾ ਪੈਣਗੇ ਬਾਅਦ ਚੋਂ।
ਹੁਣ ਇਹਨਾਂ ਨੂੰ ਉਲਟਾ ਪੜਾ ਰਹੇ ਆ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ, ਲੇਕਿਨ ਜਿੱਦਣ ਕੋਈ ਫੜੇ ਗਏ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ। ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ।
ਉਹ ਤਾਂ ਸਾਨੂੰ ਪੈਣਾ, ਉਹਨਾਂ ਨੂੰ ਥੋੜੀ ਪੈਣਾ ਵਾ। ਧੱਕਾ ਕਰਦੇ ਆ।
ਕਿਉਂ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਯਾਰ? ਇੰਨੇ ਰ- ਜ਼ਿਆਦਾ ਰੇਟ ਕਿਉਂ ਹੈ?
ਤਿੰਨ ਚਾਰ ਵਾਰੀ ਅਸੀਂ ਗ੍ਰਿਡ 'ਚ ਵੀ ਗਏ ਆ, ਸੁਣਦੇ ਨਹੀਂ ਹੈਗੇ।
ਇੱਕ ਐਸ ਬੀਬੀ ਦੇ ਘਰ ਦੇ ਵਿੱਚ ਤਾਂ ਪੱਖਾ ਵੀ ਹੈ ਨਹੀਂ ਤੇ ਇੱਕੀ ਹਜ਼ਾਰ ਬਿੱਲ ਹੈ, ਕਿੱਥੇ ਤੇ ਦੇਗੀ? ਇੱਕ ਬੱਲਬ ਦਾ ਇੱਕੀ ਹਜ਼ਾਰ ਬਿੱਲ ਕਿਵੇਂ ਆ ਗਿਆ? ਸੋ ਇਹ ਬਿਜਲੀ ਵਾਲੇ, ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ।
ਮੇਰੇ ਘਰ ਵਾਲੇ ਦਾ ਤਾਂ ਉਹਦੇ ਲੱਤ ਤੇ ਲੱਕ ਨਹੀਂ ਐ ਤੁਰਦਾ।
ਇਸ ਐਸੀ ਇਹਨਾਂ ਗਰੀਬਾਂ ਦੇ ਬਿੱਲ ਦੁਬਾਰੇ ਤੋਂ ਮਾਫ ਕੀਤੇ ਜਾਣ, ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ, ਨਹੀਂ ਤਾਂ ਸਾਨੂੰ ਐਜੀਟੇਸ਼ਨ ਕਰਨਾ ਪੈਣਾ।
ਅਸੀਂ ਆਪ ਦਾ ਟਾਈਮ ਪਾਸ ਕਰਦੇ, ਰੋਟੀ ਦਾ ਹੀ ਮਸਾਂ।
ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ 'ਚ ਚਲੇ ਜਾਓ, ਉਹਨਾਂ ਦੇ ਬੜੇ ਬੜੇ ਬਿੱਲ ਖੜੇ ਆ, ਕਿੱਧਰ ਚੱਲੂਗਾ ਕੰਮ?